ਅੱਜ ਸ਼ੁਰੂ ਹੋ ਗਿਆ ਮੰਡੀ ਦੇ ਵਿੱਚ ਸੀਜ਼ਨ ਝੋਨਾ ਸ਼ੁਰੂ ਕਰਵਾਈ ਖਰੀਦ, ਕੀ ਕਹੋਗੇ ਜੀ? ਉਮੀਦ ਹੈ ਕਿ ਐਤਕੀ ਸਹੀ ਢੰਗ ਨਾਲ ਨਿਬੜੂਗਾ ਇਸ ਸੀਜ਼ਨ, ਜਿਵੇਂ ਪਹਿਲਾਂ ਕੋਈ ਪ੍ਰਬੰਧ ਨਹੀਂ ਸੀਗੇ ਜੀ ਜਾਂ ਤੁਹਾਡੀਆਂ ਮੰਗਾਂ ਸੀ?
ਚਲੋ, ਸਾਡੀਆਂ ਕੱਲ CM ਸਾਹਿਬ ਨੇ ਬਹੁਤ ਹੀ ਰਿਸਪੈਕਟਫੁਲੀ ਸਾਨੂੰ ਬੜਾ ਅੱਛਾ ਮਾਨ ਆਦਰ ਦਿੱਤਾ ਵਾ ਔਰ ਉਹ ਗਰਾਊਂਡ ਲੈਵਲ ਤੇ ਮੇਰਾ ਖਿਆਲ ਆ ਵੀ ਆੜ੍ਹਤੀਆਂ ਦੇ ਬਾਰੇ ਸਭ ਤੋਂ ਵੀ ਜ਼ਿਆਦਾ ਜਾਣਦੇ ਆ ਔਰ ਉਹਨਾਂ ਨੇ ਕਿਹਾ ਵੀ ਮੈਂ ਤੁਹਾਡੀਆਂ ਮੁਸ਼ਕਲਾਂ ਨੂੰ ਸਾਰਿਆਂ ਨੂੰ ਸਮਝਦਾ। ਫਰਕ ਇੰਨਾ ਵੀ ਆਪਾਂ ਛੇਤੀ ਮਿਲੇ ਨਹੀਂ, 2.5 ਸਾਲ ਬਾਅਦ ਮਿਲੇ ਆ ਤੇ ਗਾਂਹ ਨੂੰ ਆਪਾਂ 50 ਦਿਨਾਂ ਬਾਅਦ ਮਿਲਿਆ ਕਰਾਂਗੇ। ਬਾਕੀ ਜਿਹੜਾ ਸੀਜ਼ਨ ਦੀ ਗੱਲ ਹੈ, ਗੱਲ ਇਹ ਹੈ ਵੀ ਇਹ ਸਾਡਾ ਜਿਹੜਾ ਤਾਲਮੇਲ ਹੈ ਨਾ, ਉਹ ਲੇਬਰ ਤੇ ਆਪਣੇ ਜਿਹੜੇ ਸ਼ੈਲਰ ਵਾਲੇ ਉਹਨਾਂ ਨਾਲ ਹੈ। ਜੇ ਸ਼ੈਲਰ ਵਾਲਾ ਸਾਡਾ ਖੁਸ਼ ਹੈ ਜਾਂ ਸੈਟੀਸਫਾਈ ਹੈ ਤਾਂ ਸਾਰਾ ਕੁਝ ਹੀ ਸੈਟੀਸਫਾਈ ਹੈ। ਸੋ ਐਤਕੀ ਅਸੀਂ ਪੂਰਾ ਜ਼ੋਰ ਲਾ ਰਹੇ ਹਾਂ, ਮਾਰਕੀਟ ਕਮੇਟੀ ਨੂੰ ਵੀ ਵਿੱਚ ਇਨਵੋਲਵ ਕਰ ਰਹੇ ਹਾਂ ਔਰ ਉਹਨਾਂ ਨੂੰ ਕਿਹਾ ਵੀ ਕੋਈ ਗਿੱਲੀ ਢੇਰੀ ਅੰਦਰ ਨਾ ਵੜਨ ਦਿਓ। ਅੱਜ ਮੈਂ ਤੁਹਾਡੇ ਇਸ ਚੈਨਲ ਦੇ ਥਰੂ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਵੀ 17 ਤੋਂ ਵੱਧ ਝੋਨਾ ਮੰਡੀ ਵਾਲਿਆਂ ਨੇ ਅੰਦਰ ਨਹੀਂ ਵੜਨ ਦੇਣਾਗਾ, ਮਾਰਕੀਟ ਕਮੇਟੀ ਵਾਲਿਆਂ ਨੇ। ਸੋ ਬਿਲਕੁਲ ਸੁੱਕਾ ਤੇ ਐਨ ਸਾਫ਼ ਝੋਨਾ ਲੈ ਕੇ ਆਓ ਤਾਂ ਕਿ
ਕਿੰਨੀ ਨਮੀ ਵਾਲਾ ਝੋਨਾ ਆਉਣ ਦੀ ਉਮੀਦ ਹੈ? ਕਿੰਨੀ ਨਮੀ ਵਾਲਾ ਚਾਹੀਦਾ?
17 ਮਨ ਨਮੀ ਵਾਲਾ ਚਾਹੀਦਾ ਜ਼ਰੂਰ ਝੋਨਾ ਜੀ, ਉਦੋਂ ਮਤਲਬ ਘੱਟ ਹੋਵੇ, ਵੱਧ ਨਾ ਹੋਵੇ।
ਠੀਕ ਹੈ, ਕੀ ਅਪੀਲ ਕਰਦੇ ਹੋ ਸਾਰਿਆਂ ਨੂੰ?
ਅਸੀਂ ਇਹੀ ਅਪੀਲ ਕਰਦੇ ਹਾਂ ਵੀ 17 ਨਮੀ ਤੋਂ ਵੱਧ ਵਾਲਾ ਝੋਨਾ ਨਾ ਲੈ ਕੇ ਆਓ, ਉਹਨੂੰ ਭਾਵੇਂ ਇੱਕ ਦੋ ਦਿਨ ਹੋਰ ਖੜਾ ਲਓ, ਕਿਤੇ ਨਹੀਂ ਜਾਂਦਾ, ਝੋਨਾ ਵਿਕੂਗਾ, ਇੱਕ ਇੱਕ ਦਾਣਾ ਜ਼ਰੂਰ ਵਿਕੂਗਾ। ਅਸੀਂ ਇਹੀ ਸਾਡੀ ਅਪੀਲ ਹੈ ਵੀ ਇੱਕ ਇੱਕ ਦਾਣਾ ਤੁਹਾਡਾ ਚੁੱਕਿਆ ਜਾਊਗਾ, ਪਰ ਝੋਨਾ ਸੁੱਕਾ ਹੋਣਾ ਚਾਹੀਦਾ ਹੈ।
ਠੀਕ।
ਜੋ 17 ਨਮੀ ਵਾਲਾ ਝੋਨਾ ਲੈ ਕੇ ਆਓ, ਆਓ ਔਰ ਉਸੇ ਦਿਨ ਮੁੜ ਜਾਓ, ਉਸੇ ਦਿਨ ਹੀ ਤੁਹਾਡੀ ਪੇਮੈਂਟ ਉਹ ਤੁਹਾਡੇ ਖਾਤੇ ਦੇ ਵਿੱਚ ਆ ਜਾਊਗੀ। ਅੱਜ ਜਿਹੜੇ ਜ਼ਿਮੀਂਦਾਰ ਦੀ ਪੇਮੈਂਟ ਅੱਜ ਝੋਨਾ ਵਿਕਿਆ ਹੋਇਆ ਔਰ ਡੀਸੀ ਸਾਹਿਬ ਸਪੈਸ਼ਲੀ ਕਹਿ ਕੇ ਗਏ ਆ ਵੀ ਇਹਦੀ ਹੁਣੇ ਪੇਮੈਂਟ ਪਾ ਦਿਓ।
ਠੀਕ ਹੈ।
ਸੋ ਮੈਂ ਕਹਿੰਦਾ ਕਿਸੇ ਗੱਲ ਦਾ ਚਿੰਤਾ ਨਾ ਕਰਨ ਕਿਸਾਨ, ਬਸ ਸਿਰਫ ਸੁੱਕੀ ਫਸਲ ਲੈ ਕੇ ਆਉਣ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਔਰ ਕੰਬਾਈਨ ਵਾਲਿਆਂ ਤੇ ਵੀ ਬੜੀ ਸਖਤੀ ਕਰ ਰਹੇ ਆ ਡੀਸੀ ਸਾਹਿਬ ਸਾਡੇ। ਉਹ ਕਹਿੰਦੇ ਵੀ ਜੇ ਕਿਸੇ ਕੰਬਾਈਨ ਨੇ ਗਿੱਲਾ ਵੱਢਤਾ, ਉਹ ਕੰਬਾਈਨ ਵਾਲਾ ਨਹੀਂ ਮੈਂ ਬਖਸ਼ਣਾ।
ਠੀਕ ਹੈ।
ਸੋ ਇਹ ਗੱਲਾਂ ਨਾਲ ਮੈਨੂੰ ਲੱਗਦਾ ਵਾ ਵੀ ਬਹੁਤ ਸਮੂਥਲੀ ਚੱਲੂਗਾ ਔਰ ਉਹਦੇ ਨਾਲ ਸਾਡੇ ਜਿਹੜੇ ਸ਼ੈਲਰ ਵਾਲੇ ਉਹ ਵੀ ਖੁਸ਼ ਹੋਣਗੇ ਤੇ ਸਾਡੇ ਕਿਸਾਨ ਭਰਾ ਵੀ ਖੁਸ਼ ਹੋਣਗੇ, ਕਿਉਂਕਿ ਜਿਹੜਾ ਝੋਨਾ ਖੜ ਕੇ ਵੱਢਿਆ ਜਾਂਦਾ, ਸੁੱਕਾ ਵੱਢਿਆ ਜਾਂਦਾ ਵਾ, ਉਹਦਾ ਜਿਹੜਾ ਵਜਨ ਹੈ ਉਹ ਵੱਧਦਾ ਵਾ। ਜਿਹੜਾ ਇੱਥੇ ਆ ਕੇ ਸੁੱਕਦਾ ਵਾ ਗਿੱਲਾ ਝੋਨਾ, ਉਹਦਾ ਵਜਨ ਘਟਦਾ ਵਾ।
ਠੀਕ ਹੈ।
ਸੋ ਕਿਸਾਨ ਇਹ ਗੱਲ ਜਾਣਦੇ ਆ, ਪਰ ਉਹ ਜਲਦੀ ਦੇ ਵਿੱਚ ਹੁੰਦਾ, ਉਹਨਾਂ ਨੇ ਕੋਈ ਦੂਜੀ ਫਸਲ ਵੇਚਣੀ ਹੁੰਦੀ ਹੈ, ਇਸ ਕਰਕੇ ਥੋੜਾ ਜਿਹਾ ਉਹਨੂੰ ਛੇਤੀ ਵੱਢ ਲਿਆਉਂਦੇ ਆ। ਪਰ ਮੈਂ ਅੱਜ ਤੁਹਾਨੂੰ ਇਹਨਾਂ ਨੂੰ ਦੱਸਦਾ ਮੈਂ ਵੀ ਕੋਈ ਗਿੱਲਾ ਝੋਨਾ ਵਿਕਣਾ ਨਹੀਂ ਕਿਸੇ ਮੰਡੀ 'ਚ ਵੀ ਪੂਰੇ ਪੰਜਾਬ ਦੇ ਵਿੱਚ।
ਠੀਕ ਹੈ।
ਹਾਂ, ਧੰਨਵਾਦ।
ਹਾਂਜੀ ਪ੍ਰਧਾਨ ਜੀ, ਅੱਜ ਡੀਸੀ ਸਾਹਿਬ ਆਏ ਸੀ ਆਪਣੇ ਜਗਰਾਉਂ ਦੇ ਵਿੱਚ ਮੰਡੀ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਕਰਾ ਗਏ ਆ। ਕੀ ਕਹਿਣਾ ਹੈ ਤੁਹਾਡਾ ਤੇ ਕੀ ਕਹਿਣਾ ਡੀਸੀ ਸਾਹਿਬ ਦਾ ਜੀ ਇਸ ਸੰਬੰਧ ਵਿੱਚ?
ਦੇਖੋ, ਸਾਡੀ ਆੜ੍ਹਤੀ ਐਸੋਸੀਏਸ਼ਨ ਦੀ 1 ਅਕਤੂਬਰ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਚੱਲਦੀ ਪਈ ਸੀ।
ਮਾਣਯੋਗ CM ਸਾਹਿਬ ਸਾਡੇ ਪੰਜਾਬ ਦੇ ਭਗਵੰਤ ਮਾਨ ਜੀ ਦੇ ਕੱਲ ਸਾਡੀ ਭਗਵੰਤ CM house ਦੇ ਵਿੱਚ ਮੀਟਿੰਗ ਹੋਈ ਆ। ਆੜ੍ਹਤੀ ਐਸੋਸੀਏਸ਼ਨ ਦਾ ਇੱਕ ਵਫਦ ਪ੍ਰਧਾਨ ਵਿਜੇ ਕਾਲੜੇ ਦੀ ਅਗਵਾਈ ਦੇ ਵਿੱਚ ਗਿਆ ਸੀ, ਜਿਹਦੇ 'ਚ 49 ਮੰਡੀਆਂ ਦੇ ਪ੍ਰਧਾਨ ਸੀਗੇ, 13 ਜ਼ਿਲ੍ਹਾ ਪ੍ਰਧਾਨ ਨੇ ਉੱਥੇ ਸ਼ਮੂਲੀਅਤ ਕੀਤੀ ਮੀਟਿੰਗ ਦੇ ਵਿੱਚ। ਮੀਟਿੰਗ ਦੇ ਵਿੱਚ ਜਦੋਂ ਭਗਵੰਤ ਮਾਨ ਜੀ ਨੂੰ ਦੱਸਿਆ ਗਿਆ ਵੀ ਸਾਡੀ ਜਿਹੜੀ ਆੜ੍ਹਤ ਆ, ਇਹ 2019 ਤੋਂ ਸਾਡੀ ਫਰੀਜ਼ ਕੀਤੀ ਸੀ 46 ਰੁਪਏ ਤੇ, ਵੀ ਜਿਹੜੀ APMC act ਦੇ ਆਧਾਰ ਤੇ ਜਾਂ ਸਾਡੀ ਮੰਡੀ ਬੋਰਡ ਦੇ ਕਾਨੂੰਨ ਦੇ ਮੁਤਾਬਕ ਸਾਡੀ 2.5% ਬਣਦੀ ਆ, ਸਾਨੂੰ ਦਿੱਤੀ ਨਹੀਂ ਜਾ ਰਹੀ ਪਿਛਲੇ 4 ਸਾਲਾਂ ਤੋਂ, 5 ਸਾਲਾਂ ਤੋਂ। ਤੇ ਅਸੀਂ ਇਸ ਵਾਰ ਮੰਗ ਰੱਖਦੇ ਹਾਂ ਵੀ ਸਾਡੀ ਜਿਹੜੀ ਇਹ 2.5% ਦਾਮੀ ਸਾਨੂੰ ਪੂਰੀ ਦਿੱਤੀ ਜਾਵੇ। CM ਸਾਹਿਬ ਨੇ ਬੜੇ ਵਧੀਆ ਢੰਗ ਨਾਲ ਸਾਡੀ ਜਿਹੜੀ ਹੈਗੀ ਇਹ ਗੱਲ ਨੂੰ ਸੁਣਦਿਆਂ ਹੋਇਆ ਇਸ ਮਸਲੇ ਦਾ ਹੱਲ ਕੱਢਿਆ ਕਿ ਸਰਕਾਰ ਤੁਹਾਨੂੰ, ਸੈਂਟਰ ਸਰਕਾਰ ਚਾਹੇ ਤੁਹਾਨੂੰ 46 ਰੁਪਏ ਦੇਵੇ, ਚਾਹੇ ਤੁਹਾਨੂੰ 50 ਰੁਪਏ ਦੇਵੇ, ਅਸੀਂ ਤੁਹਾਨੂੰ ਤੁਹਾਡੀ 2.5% ਬਣਦੀ ਆੜ੍ਹਤ ਪੰਜਾਬ ਸਰਕਾਰ ਪੂਰੀ ਕਰਕੇ ਦੇਊਗੀ। ਜਿਹਦੇ ਵਿੱਚ ਸਾਡੇ ਪ੍ਰਧਾਨ ਜੀ ਵੱਲੋਂ, ਵਿਜੇ ਕਾਲੜਾ ਜੀ ਵੱਲੋਂ ਦੱਸਿਆ ਗਿਆ ਵੀ ਤਕਰੀਬਨ 180 ਤੋਂ 190 ਕਰੋੜ ਰੁਪਈਆ ਇਹ ਸਾਡਾ ਡਿਫਰੈਂਸ ਬਣੂਗਾ, ਜਿਹੜਾ ਕਿ ਸਾਨੂੰ ਪੰਜਾਬ ਸਰਕਾਰ ਸਾਨੂੰ ਦੇਵੇ। ਉਹ ਕਹਿੰਦੇ ਜੀ 180 90 ਕਰੋੜ ਰੁਪਈਆ ਛੱਡੋ, ਮੈਂ ਤੁਹਾਡੇ ਲਈ 200 ਕਰੋੜ ਰੁਪਏ ਦਾ ਇੰਤਜ਼ਾਮ ਕਰਕੇ ਰੱਖੂੰਗਾ, ਤੁਹਾਡੀ ਬਣਦੀ ਆੜ੍ਹਤ 2.5% ਤੁਹਾਨੂੰ ਪੂਰੀ ਦਿੱਤੀ ਜਾਊਗੀ। ਤਾਂ ਜੋ ਅੱਜ CM ਸਾਹਿਬ ਦੇ ਹੁਕਮਾਂ ਦੇ ਮੁਤਾਬਕ 1 ਤਰੀਕ ਤੋਂ ਜਿਹੜੀ ਆਪਣੀ ਪ੍ਰੋਕਿਉਰਮੈਂਟ ਚੱਲੀ ਆ ਰਹੀ ਆ, ਡੀਸੀ ਸਾਹਿਬ ਅੱਜ ਉਸ ਕਰਕੇ ਮੰਡੀ ਦੇ ਵਿੱਚ, ਜਗਰਾਉਂ ਮੰਡੀ 'ਚ ਆਏ ਤੇ ਆ ਕੇ ਉਹਨਾਂ ਨੇ ਜਿਹੜਾ ਹੈਗਾ ਬੋਲੀ ਦੀ ਸ਼ੁਰੂਆਤ ਕੀਤੀ ਆ, ਜਿਹੜਾ ਕਿ ਅੱਜ ਸਾਡੇ ਇੱਥੇ ਗੁਰਪ੍ਰਤਾਪ, ਵੀਰ ਪ੍ਰਤਾਪ ਸਾਡੇ ਆੜ੍ਹਤੀਏ ਨੇ, ਉਹਨਾਂ ਦੀ ਦੁਕਾਨ ਤੇ ਇਹ ਅੱਜ ਭਾਅ ਲਾ ਕੇ ਗਏ ਆ। 2320 ਰੁਪਏ ਸਾਡਾ ਜਿਹੜਾ MSP rate ਆ, ਇਹ 500 ਦੀ ਏਜੰਸੀ ਨੂੰ ਭਾਅ ਲਾ ਕੇ ਗਏ ਆ।
ਹੁਣ ਮੰਡੀ ਦੀ ਜਿਹੜੀ ਹੜਤਾਲ ਚੱਲਦੀ ਸੀ, ਉਹ ਸਮਝੋ ਖਤਮ ਹੈ ਜੀ ਇਹ?
ਅੱਜ ਖਤਮ ਆ ਜੀ, ਕੱਲ੍ਹ ਹੀ ਖਤਮ ਹੋ ਗਈ ਸੀ।
ਜਿਹੜੇ ਕਿਸਾਨ ਮੰਡੀਆਂ 'ਚ ਆਉਣਗੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਕਰਨੀ ਚਾਹੁੰਦਾ ਜੀ ਕਿਸਾਨ ਵੀਰਾਂ ਨੂੰ ਵੀ ਵੱਧ ਤੋਂ ਵੱਧ ਮੰਡੀ ਦੇ ਵਿੱਚ ਸੁੱਕੀ ਫਸਲ ਲੈ ਕੇ ਆਓ, ਕਿਉਂਕਿ ਗਿੱਲੀ ਫਸਲ ਨਾ ਤਾਂ ਕਿਸੇ ਆੜ੍ਹਤੀ ਨੇ ਲੁਹਾਉਣੀ ਆ, ਨਾ ਉਹਨੇ ਸੁਕਾਉਣੀ ਆ, ਨਾ ਉਹਨੇ ਭਰਨੀ ਆ ਤੇ ਨਾ ਹੀ ਉਹਨੇ ਵੇਚਣੀ ਆ। ਸੋ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਆ, ਹੱਥ ਜੋੜ ਕੇ ਪੁਰਜ਼ੋਰ ਬੇਨਤੀ ਆ। ਅਸੀਂ ਇਹ ਬੇਨਤੀ ਕਿਸਾਨ ਵੀਰਾਂ ਨੂੰ ਪਿਛਲੇ ਮਹੀਨੇ ਦੀ 15 ਤਰੀਕ ਤੋਂ ਕਰਦੇ ਆ ਰਹੇ ਹਾਂ। ਅਸੀਂ ਹਰੇਕ ਦੁਕਾਨ ਦੇ ਉੱਤੇ ਆਪਦੀ ਆੜ੍ਹਤੀ ਐਸੋਸੀਏਸ਼ਨ ਵੱਲੋਂ ਇੱਕ ਬੇਨਤੀ ਪੱਤਰ ਵੀ ਲਗਾਏ ਗਏ ਆ, ਪੋਸਟਰ ਵੀ ਲਗਾਏ ਗਏ ਆ, ਜਿਨ੍ਹਾਂ 'ਚ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਵੀ 17% ਤੋਂ ਨਮੀ ਤੋਂ ਵੱਧ ਵਾਲਾ ਝੋਨਾ ਮੰਡੀ 'ਚ ਨਾ ਲਿਆਓ। ਸੋ ਸਾਡੀ ਆੜ੍ਹਤੀ ਐਸੋਸੀਏਸ਼ਨ ਵੱਲੋਂ ਪੁਰਜ਼ੋਰ ਬੇਨਤੀ ਆ ਵੀ ਕਿਸਾਨ ਵੀਰਾਂ ਨੂੰ ਵੀ ਮੰਡੀ 'ਚ ਫਸਲ ਸੁੱਕੀ ਤੋਂ ਸੁੱਕੀ ਲੈ ਕੇ ਆਓ। ਸੁੱਕੀ ਫਸਲ ਲੈ ਕੇ ਆਉਂਗੇ, ਛੇਤੀ ਵਿਕ ਜੂ, ਛੇਤੀ ਭਰੀ ਜਾਊਗੀ ਤੇ ਛੇਤੀ ਚੁਕਾਈ ਜਾ ਸਕਦੀ ਆ। ਗਿੱਲੀ ਫਸਲ, ਇੱਕ ਤਾਂ ਕਿਸਾਨ ਵੀਰ ਜਦੋਂ ਗਿੱਲੀ ਫਸਲ ਵੱਢਦੇ ਆ ਤਾਂ ਉਹਦਾ ਝਾੜ ਵੀ ਘਟਦਾ, ਸੁੱਕੀ ਫਸਲ ਵੱਢਣ ਨਾਲ ਕਿਸਾਨ ਵੀਰਾਂ ਦਾ ਝਾੜ ਵੱਧਦਾ। ਸੋ ਇਸ ਕਰਕੇ ਬੇਨਤੀ ਆ ਵੀ ਕਿਸਾਨ ਵੀਰਾਂ ਨੂੰ ਸੁੱਕੀ ਫਸਲ ਲੈ ਕੇ ਆਓ, 17% ਨਮੀ ਵਾਲਾ ਝੋਨਾ ਮੰਡੀ 'ਚ ਲੈ ਕੇ ਆਓ।
ਪਹਿਲਾਂ ਸਮੱਸਿਆ ਸੀ, ਉਹ ਹੁਣ ਕਿਵੇਂ ਰਹੂਗੀ?
ਸਾਰੀਆਂ ਦਿੱਕਤਾਂ ਦਾ ਦੇਖੋ ਸਾਡੇ ਲੈਵਲ ਤੇ ਨਹੀਂ, ਖੁਦ ਮਾਨਯੋਗ CM ਸਾਹਿਬ ਦੇ ਲੈਵਲ ਤੇ, ਸੀਐਸ ਸਾਹਿਬ ਦੇ ਲੈਵਲ ਤੇ ਹੱਲ ਹੋਇਆ। ਸਾਰੀਆਂ ਐਸੋਸੀਏਸ਼ਨਸ, ਇੱਥੋਂ ਤੱਕ ਕਿ ਅੱਜ ਜਗਰਾਉਂ ਤੋਂ ਵੀ ਹੁਣ ਵੀ ਮੈਨੂੰ ਮਿਲਰਸ ਮਿਲ ਕੇ ਆਏ ਆ ਲੁਧਿਆਣਾ, ਔਰ ਉਹਨਾਂ ਨੂੰ ਇਹੀ ਕੰਸਰਨ ਸੀ ਸਪੇਸ ਦੇ, ਉਹ ਸਾਰੇ ਰਿਡਰੈਸ ਕਰ ਦਿੱਤੇ ਹੈ। ਬੇਸਿਕਲੀ ਇੱਥੇ ਹੈ ਕਿ ਲਾਸਟ ਰਹੇ ਹੈ ਜਗਰਾਉਂ ਹਠੂਰ ਏਰੀਆ ਮਿਲਿੰਗ ਦੇ ਵਿੱਚ, ਤਾਂ ਇਹਨਾਂ ਨੂੰ ਇਹ ਸੀ ਕਿ ਸਾਡਾ ਜਿਹੜਾ ਨਵਾਂ ਸਟਾਕ ਹੈ ਉਹਦੀ ਮੂਵਮੈਂਟ ਨਹੀਂ ਹੋਏਗੀ ਤੇ ਪੁਰਾਣਾ ਲੱਗਿਆ ਹੋਇਆ ਸਾਰੇ ਪੰਜਾਬ 'ਚ ਪਹਿਲਾਂ ਉਹਦੀ ਹੋਏਗੀ। ਇਹਨੂੰ ਹੜਤਾਲ ਨੂੰ ਖੋਲ੍ਹਣਾ ਤੇ ਕੰਮ ਚਲਾਉਣਾ ਤੇ ਹੁਣ ਸਮੂਥਲੀ ਚੱਲ ਰਿਹਾ।
ਮੈਮ, ਇੱਕ ਜਿਹੜੀ ਹੁਣ ਲਿੰਕੇਜ ਹੋਣੀ ਸੀਗੀ, ਸਾਰੀ ਹੋ ਚੁੱਕੀ ਹੈ ਆਲਰੇਡੀ ਸਾਰੀ?
ਲਿੰਕੇਜ ਹੈ ਹੀ ਜੀ, ਆਨਲਾਈਨ ਸੌਫਟਵੇਅਰ ਦੇ ਥਰੂ ਲਿੰਕੇਜ ਹੈ ਤੇ ਜੇ ਕਿਤੇ ਲੱਗਦਾ ਵੀ ਕਈ ਵਾਰੀ ਥਰੂ ਸੌਫਟਵੇਅਰ ਕੋਈ ਗਲਤ ਹੋ ਜਾਂਦਾ ਤਾਂ ਉਹ ਕੋਈ ਵੀ ਧਿਆਨ ਚ ਲਿਆਵੇ, ਉਹਨੂੰ ਅਸੀਂ ਠੀਕ ਕਰ ਦਾਂਗੇ, ਅਦਰਵਾਈਜ਼ ਸਾਰੀ ਲਿੰਕਿੰਗ ਆਨਲਾਈਨ ਹੀ ਹੋਈ ਹੋਈ ਹੈ।
ਇੱਕ ਮੈਮ, ਕੁਝ ਰਾਈਸ ਮਿਲਰਸ ਕਹਿ ਰਹੇ ਨੇ ਕਿ ਉਹ ਜਿਹੜੀ ਲਿੰਕੇਜ ਆ, ਉਹ ਜਿਹੜੇ ਸ਼ੈਲਰ ਦੂਰ ਸੀ ਉਹਨੂੰ ਨੇੜੇ ਕੀਤਾ, ਜਿਹੜੇ ਦੂਰ ਨੇੜੇ ਸੀ ਉਹਨਾਂ ਨੂੰ ਹੋਰ।
ਜਿੱਥੇ ਕਿਸੇ ਨੂੰ ਕੋਈ ਦਿੱਕਤ ਹੈ, ਉਹ ਸਾਨੂੰ ਧਿਆਨ ਚ ਲਿਆਏ, ਅਸੀਂ ਇਸ ਤੋਂ ਬਾਅਦ ਥੋੜਾ ਟਾਈਮ ਆਫਿਸ ਲਾ ਕੇ ਉਹਨੂੰ ਸੈੱਟ ਕਰ ਦਿੰਦੇ ਹਾਂ।
ਠੀਕ।
ਤੇ ਆਪਾਂ ਨੂੰ ਅੱਜ ਕੇ ਪਤਾ ਲੱਗਿਆ ਨਹੀਂ ਚੱਲਦਾ। ਅੱਜ ਤੱਕ ਇਕੱਲੇ ਸ਼ੈਲਰ ਵਾਲਿਆਂ ਨੇ ਨਹੀਂ ਸੀ ਦੱਸਿਆ ਤੇ ਉਹਨਾਂ ਨੇ ਵੀ ਦੱਸਤਾ, ਅਦਰਵਾਈਜ਼ ਛੋਟੀ ਤੋਂ ਛੋਟੀ ਸਮੱਸਿਆ ਨਾਲ ਦੀ ਨਾਲ ਹੱਲ ਕਰੀ ਜਾਂਦੀ ਹੈ। ਇਸ ਵਾਰ ਸਾਰੀਆਂ ਇਕੱਠੀਆਂ ਗਈਆਂ।
ਨਹੀਂ, ਬਹੁਤ ਵਧੀਆ ਤੁਹਾਡੇ ਸਾਰੇ ਬੰਦੇ, ਪਰ ਫਿਰ ਵੀ ਜਿਹੜੇ ਦੂਸਰੀ ਏਜੰਸੀਆਂ ਉਹਨਾਂ ਨੂੰ ਵੀ।
ਨਹੀਂ, ਸਾਰੇ ਵੈਸੇ ਹੋਣਗੇ ਏਜੰਸੀਜ਼ ਵਾਲੇ ਸਾਰੇ ਹੀ ਇੱਥੇ ਹੋਣਗੇ।
ਸਾਰੇ ਸਾਰੇ ਹੈਗੇ ਹੈਗੇ ਸਾਰੇ ਚੱਲਦੇ ਆ। ਮੈਂ ਇਹਨਾਂ ਵੱਲੋਂ ਕੋਈ ਬਾਹਰ ਨਹੀਂ ਜੀ ਭੱਲਾ ਸਾਹਿਬ।
ਨਾਲੇ ਸਾਰੇ ਆਪ ਕਿਸਾਨ ਆ ਜੀ, ਵਿਵਸਾਈ ਆਪ ਕਿਸਾਨ ਆ ਜੀ, ਨਾ ਝੋਨਾ ਵੇਚਣ।
ਜੌਹਲ ਸਾਹਿਬ ਕਿਸਾਨ ਹੈ, ਬੇਅੰਤ ਸਿੰਘ ਕਿਸਾਨ ਹੈ, ਸਾਰੇ ਇਹ ਖੜੇ, ਇਹ ਵੀ ਕਿਸਾਨ ਹੈ।
ਸਾਰੀਆਂ ਹੋ ਹੀ ਗਈਆਂ, ਮਸਲੇ ਹੱਲ ਸਾਰੇ ਹੀ ਹੋ ਗਏ। ਜੇ ਕੋਈ ਲਿੰਕਿੰਗ ਦਾ ਹੈ, ਉਹ ਅਸੀਂ ਇਸ ਤੋਂ ਬਾਅਦ ਥੋੜਾ ਟਾਈਮ ਆਫਿਸ ਲਾ
ਠੀਕ, ਮੈਂ ਅੱਜ ਬਹੁਤ ਵਧੀਆ ਇਹਨਾਂ ਨੇ ਸਾਥ ਦਿੱਤਾ ਜੀ।
ਹਾਂ।
ਤੇ ਮੈਡਮ, ਅੱਜ ਤੁਹਾਡੇ ਕਰਕੇ ਹੋਈ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਪੱਕਾ ਕਸਮ ਨਾਲ, ਤੇ ਨਹੀਂ
ਨਹੀਂ।
ਇਹਨਾਂ ਨੇ ਡੀ ਸਾਹਿਬ ਨੂੰ ਵੀ ਆਖਿਆ।
ਸਾਡਾ ਕੋਈ